ਜਿੱਥੇ ਆਮ ਤੌਰ ਤੇ ਸਰਕਾਰੀ ਡਾਕਟਰ ਇਲਾਜ ਕਰਨ ਤੋਂ ਭੱਜਦੇ ਨਜ਼ਰ ਆਉਂਦੇ ਨੇ ਜਾਂ ਫਿਰ ਮਰੀਜ਼ ਨੂੰ ਕਿਸੇ ਦੂਜੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੰਦੇ ਨੇ, ਪਰ ਉੱਥੇ ਹੀ ਗੁਰਦਾਸਪੁਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰਸ ਨੇ ਹਿੰਮਤ ਕਰਕੇ ਇੱਕ ਮਰੀਜ਼ ਨੂੰ ਰੈਫਰ ਕਰਨ ਦੀ ਬਜਾਏ ਉਸ ਦਾ ਇਲਾਜ ਕੀਤਾ ਹੈ। ਜੀ ਹਾਂ, ਹਿੰਮਤ ਦਿਖਾ ਕੇ ਉਸ ਮਹਿਲਾ ਦਾ ਇਲਾਜ ਕੀਤਾ ਗਿਆ। ਦਰਅਸਲ ਇਸ ਮਹਿਲਾ ਦੀ ਜਿਹੜੀ ਹਾਈਟ ਸੀਗੀ ਉਹ 3.5 ਫੁੱਟ ਸੀਗੀ ਤੇ ਉਸ ਤੋਂ ਬਾਅਦ ਉਸ ਦਾ ਸਿਜ਼ੇਰੀਅਨ ਜਨੇਪਾ ਕਰਨਾ ਸੀਗਾ, ਪਰ ਕਿਸੇ ਰੀਜ਼ਨ ਦੇ ਕਰਕੇ ਨਹੀਂ ਕਰ ਪਾ ਰਹੇ ਸੀ ਗੁਰਦਾਸਪੁਰ ਦੇ ਡਾਕਟਰ ਸੀਗੇ। ਪਰ ਇੱਥੇ ਉਹਨਾਂ ਨੇ ਹਿੰਮਤ ਦਿਖਾ ਕੇ ਉਸ ਨੂੰ ਕਿਸੇ ਦੂਜੇ ਹਸਪਤਾਲ ਦੇ ਵਿੱਚ ਰੈਫਰ ਕਰਨ ਦੀ ਬਜਾਏ ਉਹਨਾਂ ਨੇ ਉਸ ਮਹਿਲਾ ਦਾ ਆਪਰੇਸ਼ਨ ਕੀਤਾ ਤੇ ਜਿਸ ਤੋਂ ਬਾਅਦ ਬੱਚਾ ਤੇ ਜਿਹੜਾ ਮਾਂ ਹੈ ਨੇ ਉਹ ਦੋਵੇਂ ਹੀ ਬੜੇ ਹੀ ਸਵਸਥ ਨੇ। ਤੇ ਉਹ ਇਸ ਤੋਂ ਬਾਅਦ ਡਾਕਟਰ ਦਾ ਕੀ ਕਹਿਣਾ ਹੈ, ਸੁਣੋ ਇਸ ਵੀਡੀਓ ਦੇ ਵਿੱਚ।
ਸਾਰੇ ਸਮਾਨ ਪ੍ਰੋਵਾਈਡ ਕੀਤਾ ਗਿਆ ਸਾਨੂੰ। ਸਾਡੇ ਐਕਸਪਰਟ ਐਨਸਥੈਟਿਸਟ ਟੀਮ ਹੈ, ਡਾਕਟਰ ਅਰਵਿੰਦ, ਡਾਕਟਰ ਉਪਾਸਨਾ ਦੀ ਹੈਲਪ ਨਾਲ ਅਸੀਂ ਟਰਾਈ ਕੀਤਾ ਕਿ ਅਸੀਂ ਸਾਰਾ ਕੇਸ ਇੱਥੇ ਹੀ ਕੀਤਾ ਜਾਏ। ਅਤੇ ਸਾਡੇ ਕੋਈ 4 ਕੁ ਦਿਨ ਹੋ ਗਏ ਸੀ, ਸਾਡਾ ਆਕਸੀਜਨ ਪਲਾਂਟ ਵੀ ਵਰਕਿੰਗ ਨਹੀਂ ਸੀ। ਅਸੀਂ ਜਿੰਨੇ ਸਾਡੇ DMC, CS sir ਔਰ SMO sir ਦੀ ਮਦਦ ਨਾਲ ਆਕਸੀਜਨ ਪਲਾਂਟ ਚਾਲੂ ਹੋਇਆ। ਸਾਨੂੰ ਕੰਟੀਨਿਊਸ ਆਕਸੀਜਨ ਸਪਲਾਈ ਮਿਲ ਰਹੀ ਹੈ, ਜਿਹਦੇ ਕਰਕੇ ਇਹ ਕੇਸ ਅਸੀਂ ਇੱਥੇ ਕਰ ਪਾਏ। ਇਹਦੇ ਨਾਲ ਨਾਲ ਉਹ ਸਰਜੀਕਲੀ ਵੀ ਸਾਡੇ ਲਈ ਬਹੁਤ ਚੈਲੰਜਿੰਗ ਸੀਗਾ, ਕਿਉਂਕਿ ਮਰੀਜ਼ ਦਾ ਪਹਿਲਾਂ ਜਿਹੜਾ ਆਪਰੇਟ ਹੋਇਆ ਸੀ, ਉਸ ਤੋਂ ਬਾਅਦ ਉਹਨਾਂ ਦੀ ਆਂਤੜੀਆਂ ਅਤੇ ਜਿਹੜਾ ਪਿਸ਼ਾਬ ਦੀ ਥੈਲੀ ਹੈ, ਇਹ ਸਾਰੀ ਆਪਸ 'ਚ ਚਿਪਕੀ ਪਈ ਸੀ, which took us a little longer, ਕਿ ਸਾਨੂੰ ਟਾਈਮ ਲੱਗਿਆ ਆਪਰੇਟ ਵੇਲੇ ਵੀ। ਪਰ with the help of the anaesthetist and surgeon also, we have Doctor Vishal with us, ਅਸੀਂ ਸਾਰਿਆਂ ਨੇ ਮਿਲ ਕੇ ਇੱਥੇ ਇਹ ਆਪਰੇਟ ਕੀਤਾ। ਸਾਨੂੰ ਲਾਈਵ ਹੈਲਦੀ ਮੇਲ ਬੇਬੀ ਹੋਇਆ, ਮਰੀਜ਼ ਅਤੇ ਬੱਚਾ ਦੋਨੋਂ ਇਸ ਟਾਈਮ 'ਤੇ ਬਿਲਕੁਲ ਹੈਲਦੀ ਨੇ। ਸਾਰਿਆਂ ਲਈ ਇਹੀ ਹੈ ਕਿ ਅਸੀਂ ਹੁਣ ਟਰਾਈ ਕਰ ਰਹੇ ਹਾਂ ਕਿ ਸਾਡੇ ਸਿਵਲ ਹਸਪੀਟਲ 'ਚ ਸਾਰੀ ਸੁਵਿਧਾਵਾਂ ਆਉਣ। ਅਸੀਂ ਜਿੰਨਾ ਹਾਈ ਰਿਸਕ ਤੋਂ ਹਾਈ ਰਿਸਕ ਕੇਸ ਇੱਥੇ ਕਰੀਏ, ਜਿੱਥੋਂ ਤੱਕ ਸਾਡਾ ਹੁੰਦਾ ਅਸੀਂ ਟਰਾਈ ਕਰਦੇ ਹਾਂ ਕਿ ਕੇਸਿਸ ਇੱਥੇ ਹੀ ਹੋਣ।
ਇਹ ਪੇਸ਼ੈਂਟ ਰਿੰਪੀ, ਜੋ ਕਿ ਪ੍ਰੈਗਨੈਂਟ ਸੀ, ਉਹ ਸਾਡੇ ਕੋਲ ਸਿਜ਼ੇਰੀਅਨ ਸੈਕਸ਼ਨ ਲਈ ਮੈਨੂੰ ਇਹਦੀ PAC ਲਈ ਭੇਜਿਆ ਗਿਆ। ਡਾਕਟਰ ਸਮਿਤਾ ਵੱਲੋਂ ਪੇਸ਼ੈਂਟ ਮੇਰੇ ਕੋਲ ਆਇਆ। ਅਸੀਂ ਦੇਖਿਆ ਕਿ ਪੇਸ਼ੈਂਟ ਦਾ ਕੱਦ ਬਹੁਤ ਹੀ ਜ਼ਿਆਦਾ ਛੋਟਾ ਸੀ ਤੇ ਆਪਾਂ ਇਹਨੂੰ ਜਿਹੜੀ ਕਿ ਬੇਹੋਸ਼ੀ ਹੁੰਦੀ ਹੈ, ਰੀੜ੍ਹ ਦੀ ਹੱਡੀ 'ਚ ਟੀਕਾ ਲਾ ਕੇ ਲੱਗਦੀ ਹੈ, ਆਪਾਂ ਇਹਨੂੰ ਨਹੀਂ ਦੇ ਸਕਦੇ, ਕਿਉਂਕਿ ਕੱਦ ਛੋਟਾ ਹੋਣ ਕਰਕੇ ਜੇ ਆਪਾਂ ਦਿੰਦੇ ਤੇ ਇਹਦੇ ਸਾਹ ਰੁਕ ਸਕਦੇ ਸੀ, ਮਰੀਜ਼ ਦਾ ਦਿਲ ਰੁਕ ਸਕਦਾ ਸੀ ਤੇ ਉਹਨੂੰ ਵੈਂਟੀਲੇਟਰ ਦੀ ਲੋੜ ਪੈ ਸਕਦੀ ਸੀ। ਅਸੀਂ ਪਹਿਲਾਂ ਪੇਸ਼ੈਂਟ ਨੂੰ ਸਮਝਾਇਆ ਕਿ ਤੁਸੀਂ ਅੰਮ੍ਰਿਤਸਰ ਚਲੇ ਜਾਓ, ਉੱਥੇ ਤੁਹਾਡੇ ਲਈ ਬੈਟਰ ਆਪਸ਼ਨਸ ਹਨ, ਲੇਕਿਨ ਪੇਸ਼ੈਂਟ ਨਹੀਂ ਜਾਣਾ ਚਾਹੁੰਦਾ ਸੀ। ਉਹ ਬਹੁਤ ਗਰੀਬ ਸੀ ਔਰ ਉਹ ਚਾਹੁੰਦਾ ਸੀ ਗੁਰਦਾਸਪੁਰ ਸਿਵਲ ਹਸਪਤਾਲ 'ਚ ਹੀ ਮੇਰਾ ਕੇਸ ਕੀਤਾ ਜਾਏ। ਇਹ ਸਾਰੀ ਪੇਸ਼ੈਂਟ ਦੀਆਂ ਰਿਕੁਆਇਰਮੈਂਟਸ ਦੇਖਦੇ ਹੋਏ ਮੈਂ ਤੇ ਮੇਰੇ ਕਲੀਗ ਐਨਸਥੈਟਿਸਟ ਡਾਕਟਰ ਅਰਵਿੰਦ ਤੇ ਗਾਇਨੋਕੋਲੋਜਿਸਟ ਡਾਕਟਰ ਸਮਿਤਾ, ਅਸੀਂ ਪਲਾਨ ਕੀਤਾ ਕਿ ਪੇਸ਼ੈਂਟ ਨੂੰ ਇੱਥੇ ਕਿੱਦਾਂ ਕੀਤਾ ਜਾ ਸਕਦਾ ਹੈ। ਸਾਡੇ ਸਾਰੇ ਹਾਇਰ ਅਫੀਸ਼ੀਅਲ, ਸਾਡੇ CS sir doctor Bharat Bhushan, DMC sir doctor Romi Raja ਤੇ ਸਾਡੇ SMO sir doctor Arvind Mahajan ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਸਾਨੂੰ ਆਕਸੀਜਨ ਦੀ ਸਪਲਾਈ ਮੁਹੱਈਆ ਕਰਵਾਈ 24 ਆਵਰ। ਸਾਨੂੰ ਹੋਰ ਜੋ ਸਾਜੋ ਸਮਾਨ ਚਾਹੀਦਾ ਸੀ ਇਹ ਕੇਸ ਕਰਨ ਲਈ, ਉਹਨਾਂ ਨੇ ਕਿਹਾ ਤੁਸੀਂ ਦੱਸੋ, ਅਸੀਂ ਪ੍ਰੋਵਾਈਡ ਕਰਾਵਾਂਗੇ।
ਪੇਸ਼ੈਂਟ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਔਰ ਸਭ ਦੀ ਸਹਾਇਤਾ ਦੇ ਨਾਲ ਕੇਸ ਨੂੰ ਆਪਰੇਟ ਕੀਤਾ, ਪੂਰੀ ਬੇਹੋਸ਼ੀ ਦਿੱਤੀ, ਰੀੜ੍ਹ ਦੀ ਹੱਡੀ ਦੇ ਵਿੱਚ ਟੀਕਾ ਨਹੀਂ ਲਗਾਇਆ ਤੇ ਸਾਰਿਆਂ ਦੇ ਇੱਕ ਟੀਮ ਵਰਕ ਨਾਲ ਸਾਡੇ ਸਾਰੇ OT ਦੇ ਜਿੰਨੇ ਵੀ ਨਾਲ ਸਾਡੇ ਨਰਸਿੰਗ ਸਿਸਟਰ ਨੇ, ਬਾਕੀ ਸਟਾਫ ਨੇ ਔਰ ਸਭ ਨੇ ਸਹਿਯੋਗ ਦੇ ਨਾਲ ਅਸੀਂ ਇਹ ਕੇਸ ਕੀਤਾ ਤੇ ਹੁਣ ਉਹਦਾ ਇੱਕ ਮੇਲ ਬੇਬੀ ਹੋਇਆ ਔਰ ਪੇਸ਼ੈਂਟ ਨੂੰ ਅਸੀਂ ਮੋਨੀਟਰਿੰਗ ਦੇ ਲਈ 24 ਆਵਰਸ ਆਕਸੀਜਨ ਦੇ ਵਿੱਚ ਲਈ ICU ਵਿੱਚ ਰੱਖਿਆ। ਹੁਣ patient is doing completely fine, baby ਵੀ ਠੀਕ ਹੈ ਔਰ ਉਹ ਪੇਸ਼ੈਂਟ ਵੀ ਠੀਕ ਹੈ ਔਰ ਕੱਲ੍ਹ ਅਸੀਂ ਉਹਨੂੰ ਪਲਾਨ ਕਰ ਰਹੇ ਹਾਂ ਵਾਰਡ ਵਿੱਚ ਸ਼ਿਫਟ ਕਰਨ ਦੀ।
तो मुझे मेरा ऑपरेशन नहीं हो रहा था, फिर डॉक्टर ने अच्छी तरह किया, मैं बहुत कोऑपरेट किया है। हाइट छोटी करके नहीं हो रहा था ऑपरेशन। चार पांच डॉक्टर ਸੀ।
ਜਿੱਥੇ ਆਮ ਤੌਰ ਤੇ ਸਰਕਾਰੀ ਡਾਕਟਰ ਇਲਾਜ ਕਰਨ ਤੋਂ ਭੱਜਦੇ ਨਜ਼ਰ ਆਉਂਦੇ ਨੇ ਜਾਂ ਫਿਰ ਮਰੀਜ਼ ਨੂੰ ਕਿਸੇ ਦੂਜੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੰਦੇ ਨੇ, ਪਰ ਉੱਥੇ ਹੀ ਗੁਰਦਾਸਪੁਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰਸ ਨੇ ਹਿੰਮਤ ਕਰਕੇ ਇੱਕ ਮਰੀਜ਼ ਨੂੰ ਰੈਫਰ ਕਰਨ ਦੀ ਬਜਾਏ ਉਸ ਦਾ ਇਲਾਜ ਕੀਤਾ ਹੈ। ਜੀ ਹਾਂ, ਹਿੰਮਤ ਦਿਖਾ ਕੇ ਉਸ ਮਹਿਲਾ ਦਾ ਇਲਾਜ ਕੀਤਾ ਗਿਆ। ਦਰਅਸਲ ਇਸ ਮਹਿਲਾ ਦੀ ਜਿਹੜੀ ਹਾਈਟ ਸੀਗੀ ਉਹ 3.5 ਫੁੱਟ ਸੀਗੀ ਤੇ ਉਸ ਤੋਂ ਬਾਅਦ ਉਸ ਦਾ ਸਿਜ਼ੇਰੀਅਨ ਜਨੇਪਾ ਕਰਨਾ ਸੀਗਾ, ਪਰ ਕਿਸੇ ਰੀਜ਼ਨ ਦੇ ਕਰਕੇ ਨਹੀਂ ਕਰ ਪਾ ਰਹੇ ਸੀ ਗੁਰਦਾਸਪੁਰ ਦੇ ਡਾਕਟਰ ਸੀਗੇ। ਪਰ ਇੱਥੇ ਉਹਨਾਂ ਨੇ ਹਿੰਮਤ ਦਿਖਾ ਕੇ ਉਸ ਨੂੰ ਕਿਸੇ ਦੂਜੇ ਹਸਪਤਾਲ ਦੇ ਵਿੱਚ ਰੈਫਰ ਕਰਨ ਦੀ ਬਜਾਏ ਉਹਨਾਂ ਨੇ ਉਸ ਮਹਿਲਾ ਦਾ ਆਪਰੇਸ਼ਨ ਕੀਤਾ ਤੇ ਜਿਸ ਤੋਂ ਬਾਅਦ ਬੱਚਾ ਤੇ ਜਿਹੜਾ ਮਾਂ ਹੈ ਉਹ ਦੋਵੇਂ ਹੀ ਬੜੇ ਹੀ ਸਵਸਥ ਨੇ। ਤੇ ਉਹ ਇਸ ਤੋਂ ਬਾਅਦ ਡਾਕਟਰ ਦਾ ਕੀ ਕਹਿਣਾ ਹੈ, ਸੁਣੋ ਇਸ ਵੀਡੀਓ ਦੇ ਵਿੱਚ।
ਸਾਰੇ ਸਮਾਨ ਪ੍ਰੋਵਾਈਡ ਕੀਤਾ ਗਿਆ ਸਾਨੂੰ। ਸਾਡੇ ਐਕਸਪਰਟ ਐਨਸਥੈਟਿਸਟ ਟੀਮ ਹੈ, ਡਾਕਟਰ ਅਰਵਿੰਦ, ਡਾਕਟਰ ਉਪਾਸਨਾ ਦੀ ਹੈਲਪ ਨਾਲ ਅਸੀਂ ਟਰਾਈ ਕੀਤਾ ਕਿ ਅਸੀਂ ਸਾਰਾ ਕੇਸ ਇੱਥੇ ਹੀ ਕੀਤਾ ਜਾਏ। ਅਤੇ ਸਾਡੇ ਕੋਈ 4 ਕੁ ਦਿਨ ਹੋ ਗਏ ਸੀ, ਸਾਡਾ ਆਕਸੀਜਨ ਪਲਾਂਟ ਵੀ ਵਰਕਿੰਗ ਨਹੀਂ ਸੀ। ਅਸੀਂ ਜਿਵੇਂ ਸਾਡੇ DMC, SCS sir ਔਰ SMO sir ਦੀ ਮਦਦ ਨਾਲ ਆਕਸੀਜਨ ਪਲਾਂਟ ਚਾਲੂ ਹੋਇਆ, ਸਾਨੂੰ ਕੰਟੀਨਿਊਸ ਆਕਸੀਜਨ ਸਪਲਾਈ ਮਿਲ ਰਹੀ ਹੈ, ਜਿਹਦੇ ਕਰਕੇ ਇਹ ਕੇਸ ਅਸੀਂ ਇੱਥੇ ਕਰ ਪਾਏ। ਇਹਦੇ ਨਾਲ ਨਾਲ ਉਹ ਸਰਜੀਕਲੀ ਵੀ ਸਾਡੇ ਲਈ ਬਹੁਤ ਚੈਲੰਜਿੰਗ ਸੀਗਾ, ਕਿਉਂਕਿ ਮਰੀਜ਼ ਦਾ ਪਹਿਲਾਂ ਜਿਹੜਾ ਆਪਰੇਟ ਹੋਇਆ ਸੀ, ਉਸ ਤੋਂ ਬਾਅਦ ਉਹਨਾਂ ਦੀ ਆਂਤੜੀਆਂ ਅਤੇ ਜਿਹੜਾ ਪਿਸ਼ਾਬ ਦੀ ਥੈਲੀ ਹੈ, ਇਹ ਸਾਰੀ ਆਪਸ 'ਚ ਚਿਪਕੀ ਪਈ ਸੀ, which took us a little longer, ਕਿ ਸਾਨੂੰ ਟਾਈਮ ਲੱਗਿਆ ਆਪਰੇਟ ਵੇਲੇ ਵੀ। ਪਰ with the help of the anaesthetist and surgeon also, we have Doctor Vishal with us, ਅਸੀਂ ਉਹ ਸਾਰਿਆਂ ਨੇ ਮਿਲ ਕੇ ਇੱਥੇ ਇਹ ਆਪਰੇਟ ਕੀਤਾ। ਸਾਨੂੰ ਲਾਈਵ ਹੈਲਦੀ ਮੇਲ ਬੇਬੀ ਹੋਇਆ, ਮਰੀਜ਼ ਅਤੇ ਬੱਚਾ ਦੋਨੋਂ ਇਸ ਟਾਈਮ 'ਤੇ ਬਿਲਕੁਲ ਹੈਲਦੀ ਨੇ। ਸਾਰਿਆਂ ਲਈ ਇਹੀ ਹੈ ਕਿ ਅਸੀਂ ਹੁਣ ਟਰਾਈ ਕਰ ਰਹੇ ਹਾਂ ਕਿ ਸਾਡੇ ਸਿਵਲ ਹਸਪੀਟਲ 'ਚ ਸਾਰੀ ਸੁਵਿਧਾਵਾਂ ਆਉਣ। ਅਸੀਂ ਜਿੰਨਾ ਹਾਈ ਰਿਸਕ ਤੋਂ ਹਾਈ ਰਿਸਕ ਕੇਸ ਇੱਥੇ ਕਰੀਏ, ਜਿੱਥੋਂ ਤੱਕ ਸਾਡਾ ਹੁੰਦਾ ਅਸੀਂ ਟਰਾਈ ਕਰਦੇ ਹਾਂ ਕਿ ਕੇਸਿਸ ਇੱਥੇ ਹੀ ਹੋਣ।
ਇਹ ਪੇਸ਼ੈਂਟ ਰਿੰਪੀ, ਜੋ ਕਿ ਪ੍ਰੈਗਨੈਂਟ ਸੀ, ਉਹ ਸਾਡੇ ਕੋਲ ਸਿਜ਼ੇਰੀਅਨ ਸੈਕਸ਼ਨ ਲਈ ਮੈਨੂੰ ਇਹਦੀ ਪੀਏਸੀ ਲਈ ਭੇਜਿਆ ਗਿਆ। ਡਾਕਟਰ ਸਮਿਤਾ ਵੱਲੋਂ ਪੇਸ਼ੈਂਟ ਮੇਰੇ ਕੋਲ ਆਇਆ। ਅਸੀਂ ਦੇਖਿਆ ਕਿ ਪੇਸ਼ੈਂਟ ਦਾ ਕੱਦ ਬਹੁਤ ਹੀ ਜ਼ਿਆਦਾ ਛੋਟਾ ਸੀ ਤੇ ਆਪਾਂ ਇਹਨੂੰ ਜਿਹੜੀ ਕਿ ਬੇਹੋਸ਼ੀ ਹੁੰਦੀ ਹੈ, ਰੀੜ੍ਹ ਦੀ ਹੱਡੀ 'ਚ ਟੀਕਾ ਲਾ ਕੇ ਲੱਗਦੀ ਹੈ, ਆਪਾਂ ਇਹਨੂੰ ਨਹੀਂ ਦੇ ਸਕਦੇ, ਕਿਉਂਕਿ ਕੱਦ ਛੋਟਾ ਹੋਣ ਕਰਕੇ ਜੇ ਆਪਾਂ ਦਿੰਦੇ ਤੇ ਇਹਦੇ ਸਾਹ ਰੁਕ ਸਕਦੇ ਸੀ, ਮਰੀਜ਼ ਦਾ ਦਿਲ ਰੁਕ ਸਕਦਾ ਸੀ ਤੇ ਉਹਨੂੰ ਵੈਂਟੀਲੇਟਰ ਦੀ ਲੋੜ ਪੈ ਸਕਦੀ ਸੀ। ਅਸੀਂ ਪਹਿਲਾਂ ਪੇਸ਼ੈਂਟ ਨੂੰ ਸਮਝਾਇਆ ਕਿ ਤੁਸੀਂ ਅੰਮ੍ਰਿਤਸਰ ਚਲੇ ਜਾਓ, ਉੱਥੇ ਤੁਹਾਡੇ ਲਈ ਬੈਟਰ ਆਪਸ਼ਨਸ ਹਨ, ਲੇਕਿਨ ਪੇਸ਼ੈਂਟ ਨਹੀਂ ਜਾਣਾ ਚਾਹੁੰਦਾ ਸੀ। ਉਹ ਬਹੁਤ ਗਰੀਬ ਸੀ ਔਰ ਉਹ ਚਾਹੁੰਦਾ ਸੀ ਗੁਰਦਾਸਪੁਰ ਸਿਵਲ ਹਸਪਤਾਲ 'ਚ ਹੀ ਮੇਰਾ ਕੇਸ ਕੀਤਾ ਜਾਏ। ਇਹ ਸਾਰੀ ਪੇਸ਼ੈਂਟ ਦੀਆਂ ਰਿਕੁਆਇਰਮੈਂਟਸ ਦੇਖਦੇ ਹੋਏ ਮੈਂ ਤੇ ਮੇਰੇ ਕਲੀਗ ਐਨਸਥੈਟਿਸਟ ਡਾਕਟਰ ਅਰਵਿੰਦ ਤੇ ਗਾਇਨੋਕੋਲੋਜਿਸਟ ਡਾਕਟਰ ਸਮਿਤਾ, ਅਸੀਂ ਪਲਾਨ ਕੀਤਾ ਕਿ ਪੇਸ਼ੈਂਟ ਨੂੰ ਇੱਥੇ ਕਿੱਦਾਂ ਕੀਤਾ ਜਾ ਸਕਦਾ ਹੈ। ਸਾਡੇ ਸਾਰੇ ਹਾਇਰ ਅਫੀਸ਼ੀਅਲ, ਸਾਡੇ CS sir doctor Bharat Bhushan, DMC sir doctor Romi Raja ਤੇ ਸਾਡੇ SMO sir doctor Arvind Mahajan ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਸਾਨੂੰ ਆਕਸੀਜਨ ਦੀ ਸਪਲਾਈ ਮੁਹੱਈਆ ਕਰਵਾਈ 24 ਆਵਰ। ਸਾਨੂੰ ਹੋਰ ਜੋ ਸਾਜੋ ਸਮਾਨ ਚਾਹੀਦਾ ਸੀ ਇਹ ਕੇਸ ਕਰਨ ਲਈ, ਉਹਨਾਂ ਨੇ ਕਿਹਾ ਤੁਸੀਂ ਦੱਸੋ, ਅਸੀਂ ਪ੍ਰੋਵਾਈਡ ਕਰਾਵਾਂਗੇ, ਪੇਸ਼ੈਂਟ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਔਰ ਸਭ ਦੀ ਸਹਾਇਤਾ ਦੇ ਨਾਲ ਕੇਸ ਨੂੰ ਆਪਰੇਟ ਕੀਤਾ, ਪੂਰੀ ਬੇਹੋਸ਼ੀ ਦਿੱਤੀ, ਰੀੜ੍ਹ ਦੀ ਹੱਡੀ ਦੇ ਵਿੱਚ ਟੀਕਾ ਨਹੀਂ ਲਗਾਇਆ ਤੇ ਸਾਰਿਆਂ ਦੇ ਇੱਕ ਟੀਮ ਵਰਕ ਨਾਲ, ਸਾਡੇ ਸਾਰੇ OT ਦੇ ਜਿੰਨੇ ਵੀ ਨਾਲ ਸਾਡੇ ਨਰਸਿੰਗ ਸਿਸਟਰ ਨੇ, ਬਾਕੀ ਸਟਾਫ ਨੇ ਔਰ ਸਭ ਨੇ ਸਹਿਯੋਗ ਦੇ ਨਾਲ ਅਸੀਂ ਇਹ ਕੇਸ ਕੀਤਾ ਤੇ ਹੁਣ ਉਹਦਾ ਇੱਕ ਮੇਲ ਬੇਬੀ ਹੋਇਆ ਔਰ ਪੇਸ਼ੈਂਟ ਨੂੰ ਅਸੀਂ ਮੋਨੀਟਰਿੰਗ ਦੇ ਲਈ 24 ਆਵਰਸ ਆਕਸੀਜਨ ਦੇ ਵਿੱਚ ਲਈ ICU ਵਿੱਚ ਰੱਖਿਆ। ਹੁਣ patient is doing completely fine, baby ਵੀ ਠੀਕ ਹੈ ਔਰ ਉਹ ਪੇਸ਼ੈਂਟ ਵੀ ਠੀਕ ਹੈ ਔਰ ਕੱਲ੍ਹ ਅਸੀਂ ਉਹਨੂੰ ਪਲਾਨ ਕਰ ਰਹੇ ਹਾਂ ਵਾਰਡ ਵਿੱਚ ਸ਼ਿਫਟ ਕਰਨ ਦੀ।
तो मुझे मेरा ऑपरेशन नहीं हो रहा था, फिर डॉक्टर ने अच्छी तरह किया है, मेरा बहुत कोऑपरेट किया है। हाइट छोटी करके नहीं हो रहा था ऑपरेशन। चार पांच डॉक्टर ਸੀ।
ਜਿੱਥੇ ਆਮ ਤੌਰ ਤੇ ਸਰਕਾਰੀ ਡਾਕਟਰ ਇਲਾਜ ਕਰਨ ਤੋਂ ਭੱਜਦੇ ਨਜ਼ਰ ਆਉਂਦੇ ਨੇ ਜਾਂ ਫਿਰ ਮਰੀਜ਼ ਨੂੰ ਕਿਸੇ ਦੂਜੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੰਦੇ ਨੇ, ਪਰ ਉੱਥੇ ਹੀ ਗੁਰਦਾਸਪੁਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰਸ ਨੇ ਹਿੰਮਤ ਕਰਕੇ ਇੱਕ ਮਰੀਜ਼ ਨੂੰ ਰੈਫਰ ਕਰਨ ਦੀ ਬਜਾਏ ਉਸ ਦਾ ਇਲਾਜ ਕੀਤਾ ਹੈ। ਜੀ ਹਾਂ, ਹਿੰਮਤ ਦਿਖਾ ਕੇ ਉਸ ਮਹਿਲਾ ਦਾ ਇਲਾਜ ਕੀਤਾ ਗਿਆ। ਦਰਅਸਲ ਇਸ ਮਹਿਲਾ ਦੀ ਜਿਹੜੀ ਹਾਈਟ ਸੀਗੀ ਉਹ 3.5 ਫੁੱਟ ਸੀਗੀ ਤੇ ਉਸ ਤੋਂ ਬਾਅਦ ਉਸ ਦਾ ਸਿਜ਼ੇਰੀਅਨ ਜਨੇਪਾ ਕਰਨਾ ਸੀਗਾ, ਪਰ ਕਿਸੇ ਰੀਜ਼ਨ ਦੇ ਕਰਕੇ ਨਹੀਂ ਕਰ ਪਾ ਰਹੇ ਸੀ ਗੁਰਦਾਸਪੁਰ ਦੇ ਡਾਕਟਰ ਸੀਗੇ। ਪਰ ਇੱਥੇ ਉਹਨਾਂ ਨੇ ਹਿੰਮਤ ਦਿਖਾ ਕੇ ਉਸ ਨੂੰ ਕਿਸੇ ਦੂਜੇ ਹਸਪਤਾਲ ਦੇ ਵਿੱਚ ਰੈਫਰ ਕਰਨ ਦੀ ਬਜਾਏ ਉਹਨਾਂ ਨੇ ਉਸ ਮਹਿਲਾ ਦਾ ਆਪਰੇਸ਼ਨ ਕੀਤਾ ਤੇ ਜਿਸ ਤੋਂ ਬਾਅਦ ਬੱਚਾ ਤੇ ਜਿਹੜਾ ਮਾਂ ਹੈ ਉਹ ਦੋਵੇਂ ਹੀ ਬੜੇ ਹੀ ਸਵਸਥ ਨੇ। ਤੇ ਉਹ ਇਸ ਤੋਂ ਬਾਅਦ ਡਾਕਟਰ ਦਾ ਕੀ ਕਹਿਣਾ ਹੈ, ਸੁਣੋ ਇਸ ਵੀਡੀਓ ਦੇ ਵਿੱਚ।
ਸਾਰੇ ਸਮਾਨ ਪ੍ਰੋਵਾਈਡ ਕੀਤਾ ਗਿਆ ਸਾਨੂੰ। ਸਾਡੇ ਐਕਸਪਰਟ ਐਨਸਥੈਟਿਸਟ ਟੀਮ ਹੈ ਡਾਕਟਰ ਅਰਵਿੰਦ, ਡਾਕਟਰ ਉਪਾਸਨਾ ਦੀ ਹੈਲਪ ਨਾਲ ਅਸੀਂ ਟਰਾਈ ਕੀਤਾ ਕਿ ਅਸੀਂ ਸਾਰਾ ਕੇਸ ਇੱਥੇ ਹੀ ਕੀਤਾ ਜਾਏ। ਅਤੇ ਸਾਡੇ ਕੋਈ 4 ਕੁ ਦਿਨ ਹੋ ਗਏ ਸੀ, ਸਾਡਾ ਆਕਸੀਜਨ ਪਲਾਂਟ ਵੀ ਵਰਕਿੰਗ ਨਹੀਂ ਸੀ।
ਅਸੀਂ ਜਿੰਨੇ ਸਾਡੇ ਡੀਐਮਸੀ, ਸੀਐਸ ਸਰ ਔਰ ਐਸਐਮਓ ਸਰ ਦੀ ਮਦਦ ਨਾਲ ਆਕਸੀਜਨ ਪਲਾਂਟ ਚਾਲੂ ਹੋਇਆ, ਸਾਨੂੰ ਕੰਟੀਨਿਊਸ ਆਕਸੀਜਨ ਸਪਲਾਈ ਮਿਲ ਰਹੀ ਹੈ, ਜਿਹਦੇ ਕਰਕੇ ਇਹ ਕੇਸ ਅਸੀਂ ਇੱਥੇ ਕਰ ਪਾਏ। ਇਹਦੇ ਨਾਲ ਨਾਲ ਉਹ ਸਰਜੀਕਲੀ ਵੀ ਸਾਡੇ ਲਈ ਬਹੁਤ ਚੈਲੰਜਿੰਗ ਸੀਗਾ, ਕਿਉਂਕਿ ਮਰੀਜ਼ ਦਾ ਪਹਿਲਾਂ ਜਿਹੜਾ ਆਪਰੇਟ ਹੋਇਆ ਸੀ, ਉਸ ਦੇ ਬਾਅਦ ਉਹਨਾਂ ਦੀ ਆਂਤੜੀਆਂ ਤੇ ਜਿਹੜਾ ਪਿਸ਼ਾਬ ਦੀ ਥੈਲੀ ਹੈ, ਇਹ ਸਾਰੀ ਆਪਸ 'ਚ ਚਿਪਕੀ ਪਈ ਸੀ, which took us a little longer, ਕਿ ਸਾਨੂੰ ਟਾਈਮ ਲੱਗਿਆ ਆਪਰੇਟ ਵੇਲੇ ਵੀ। ਪਰ with the help of the anaesthetist and surgeon also, we have Doctor Vishal with us, ਅਸੀਂ ਉਹ ਸਾਰਿਆਂ ਨੇ ਮਿਲ ਕੇ ਇੱਥੇ ਇਹ ਆਪਰੇਟ ਕੀਤਾ। ਸਾਨੂੰ ਲਾਈਵ ਹੈਲਦੀ ਮੇਲ ਬੇਬੀ ਹੋਇਆ, ਮਰੀਜ਼ ਤੇ ਬੱਚਾ ਦੋਨੋਂ ਇਸ ਟਾਈਮ ਤੇ ਬਿਲਕੁਲ ਹੈਲਦੀ ਨੇ। ਸਾਰੇ ਲਈ ਇਹੀ ਹੈ ਕਿ ਅਸੀਂ ਹੁਣ ਟਰਾਈ ਕਰ ਰਹੇ ਹਾਂ ਕਿ ਸਾਡੇ ਸਿਵਲ ਹਸਪੀਟਲ 'ਚ ਸਾਰੀ ਸੁਵਿਧਾਵਾਂ ਆਉਣ। ਅਸੀਂ ਜਿੰਨਾ ਹਾਈ ਰਿਸਕ ਤੋਂ ਹਾਈ ਰਿਸਕ ਕੇਸ ਇੱਥੇ ਕਰੀਏ, ਜਿੱਥੋਂ ਤੱਕ ਸਾਡਾ ਹੁੰਦਾ ਅਸੀਂ ਟਰਾਈ ਕਰਦੇ ਹਾਂ ਕਿ ਕੇਸਿਸ ਇੱਥੇ ਹੀ ਹੋਣ।
ਇਹ ਪੇਸ਼ੈਂਟ ਰਿੰਪੀ, ਜੋ ਕਿ ਪ੍ਰੈਗਨੈਂਟ ਸੀ, ਉਹ ਸਾਡੇ ਕੋਲ ਸਿਜ਼ੇਰੀਅਨ ਸੈਕਸ਼ਨ ਲਈ ਮੈਨੂੰ ਇਹਦੀ ਪੀਏਸੀ ਲਈ ਭੇਜਿਆ ਗਿਆ। ਡਾਕਟਰ ਸਮਿਤਾ ਵੱਲੋਂ ਪੇਸ਼ੈਂਟ ਮੇਰੇ ਕੋਲ ਆਇਆ। ਅਸੀਂ ਦੇਖਿਆ ਕਿ ਪੇਸ਼ੈਂਟ ਦਾ ਕੱਦ ਬਹੁਤ ਹੀ ਜ਼ਿਆਦਾ ਛੋਟਾ ਸੀ ਤੇ ਆਪਾਂ ਇਹਨੂੰ ਜਿਹੜੀ ਕਿ ਬੇਹੋਸ਼ੀ ਹੁੰਦੀ ਹੈ, ਰੀੜ੍ਹ ਦੀ ਹੱਡੀ 'ਚ ਟੀਕਾ ਲਾ ਕੇ ਲੱਗਦੀ ਹੈ, ਆਪਾਂ ਇਹਨੂੰ ਨਹੀਂ ਦੇ ਸਕਦੇ, ਕਿਉਂਕਿ ਕੱਦ ਛੋਟਾ ਹੋਣ ਕਰਕੇ ਜੇ ਆਪਾਂ ਦਿੰਦੇ ਤੇ ਇਹਦੇ ਸਾਹ ਰੁਕ ਸਕਦੇ ਸੀ, ਮਰੀਜ਼ ਦਾ ਦਿਲ ਰੁਕ ਸਕਦਾ ਸੀ ਤੇ ਉਹਨੂੰ ਵੈਂਟੀਲੇਟਰ ਦੀ ਲੋੜ ਪੈ ਸਕਦੀ ਸੀ। ਅਸੀਂ ਪਹਿਲਾਂ ਪੇਸ਼ੈਂਟ ਨੂੰ ਸਮਝਾਇਆ ਕਿ ਤੁਸੀਂ ਅੰਮ੍ਰਿਤਸਰ ਚਲੇ ਜਾਓ, ਉੱਥੇ ਤੁਹਾਡੇ ਲਈ ਬੈਟਰ ਆਪਸ਼ਨਸ ਹਨ, ਲੇਕਿਨ ਪੇਸ਼ੈਂਟ ਨਹੀਂ ਜਾਣਾ ਚਾਹੁੰਦਾ ਸੀ। ਉਹ ਬਹੁਤ ਗਰੀਬ ਸੀ ਔਰ ਉਹ ਚਾਹੁੰਦਾ ਸੀ ਗੁਰਦਾਸਪੁਰ ਸਿਵਲ ਹਸਪਤਾਲ 'ਚ ਹੀ ਮੇਰਾ ਕੇਸ ਕੀਤਾ ਜਾਏ। ਇਹ ਸਾਰੀ ਪੇਸ਼ੈਂਟ ਦੀਆਂ ਰਿਕੁਆਇਰਮੈਂਟਸ ਦੇਖਦੇ ਹੋਏ ਮੈਂ ਤੇ ਮੇਰੇ ਕਲੀਗ ਐਨਸਥੈਟਿਸਟ ਡਾਕਟਰ ਅਰਵਿੰਦ ਤੇ ਗਾਇਨੋਕੋਲੋਜਿਸਟ ਡਾਕਟਰ ਸਮਿਤਾ, ਅਸੀਂ ਪਲਾਨ ਕੀਤਾ ਕਿ ਪੇਸ਼ੈਂਟ ਨੂੰ ਇੱਥੇ ਕਿੱਦਾਂ ਕੀਤਾ ਜਾ ਸਕਦਾ ਹੈ। ਸਾਡੇ ਸਾਰੇ ਹਾਇਰ ਅਫੀਸ਼ੀਅਲ, ਸਾਡੇ CS sir doctor Bharat Bhushan, DMC sir doctor Romi Raja ਤੇ ਸਾਡੇ ਐਸਐਮਓ ਸਰ ਡਾਕਟਰ ਅਰਵਿੰਦ ਮਹਾਜਨ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਸਾਨੂੰ ਆਕਸੀਜਨ ਦੀ ਸਪਲਾਈ ਮੁਹੱਈਆ ਕਰਵਾਈ 24 ਆਵਰ। ਸਾਨੂੰ ਹੋਰ ਜੋ ਸਾਜੋ ਸਮਾਨ ਚਾਹੀਦਾ ਸੀ ਇਹ ਕੇਸ ਕਰਨ ਲਈ, ਉਹਨਾਂ ਨੇ ਕਿਹਾ ਤੁਸੀਂ ਦੱਸੋ, ਅਸੀਂ ਪ੍ਰੋਵਾਈਡ ਕਰਾਵਾਂਗੇ, ਪੇਸ਼ੈਂਟ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਔਰ ਸਭ ਦੀ ਸਹਾਇਤਾ ਦੇ ਨਾਲ ਕੇਸ ਨੂੰ ਆਪਰੇਟ ਕੀਤਾ, ਪੂਰੀ ਬੇਹੋਸ਼ੀ ਦਿੱਤੀ, ਰੀੜ੍ਹ ਦੀ ਹੱਡੀ ਦੇ ਵਿੱਚ ਟੀਕਾ ਨਹੀਂ ਲਗਾਇਆ ਤੇ ਸਾਰਿਆਂ ਦੇ ਇੱਕ ਟੀਮ ਵਰਕ ਨਾਲ, ਸਾਡੇ ਸਾਰੇ ਓਟੀ ਦੇ ਜਿੰਨੇ ਵੀ ਨਾਲ ਸਾਡੇ ਨਰਸਿੰਗ ਸਿਸਟਰ ਨੇ, ਬਾਕੀ ਸਟਾਫ ਨੇ ਔਰ ਸਭ ਨੇ ਸਹਿਯੋਗ ਦੇ ਨਾਲ ਅਸੀਂ ਇਹ ਕੇਸ ਕੀਤਾ ਤੇ ਹੁਣ ਉਹਦਾ ਇੱਕ ਮੇਲ ਬੇਬੀ ਹੋਇਆ ਔਰ ਪੇਸ਼ੈਂਟ ਨੂੰ ਅਸੀਂ ਮੋਨੀਟਰਿੰਗ ਦੇ ਲਈ 24 ਆਵਰਸ ਆਕਸੀਜਨ ਦੇ ਵਿੱਚ ਲਈ ਆਈਸੀਯੂ ਵਿੱਚ ਰੱਖਿਆ। ਹੁਣ patient is doing completely fine, baby ਵੀ ਠੀਕ ਹੈ ਔਰ ਉਹ ਪੇਸ਼ੈਂਟ ਵੀ ਠੀਕ ਹੈ ਔਰ ਕੱਲ੍ਹ ਅਸੀਂ ਉਹਨੂੰ ਪਲਾਨ ਕਰ ਰਹੇ ਹਾਂ ਵਾਰਡ ਵਿੱਚ ਸ਼ਿਫਟ ਕਰਨ ਦੀ।
तो मुझे मेरा ऑपरेशन नहीं हो रहा था, फिर डॉक्टर ने अच्छी तरह किया है, मेरा बहुत कोऑपरेट किया है। हाइट छोटी करके नहीं हो रहा था ऑपरेशन। चार पांच डॉक्टर ਸੀ।